ਬਖਸ਼ੀ ਤਾਪੀ ਜੀ ਅੱਗੋਂ ਬੋਲੇ ਮੈਂ ਕੀ ਆਖਾਂ ਮੈਂ ਡਿੱਠਾ ਤੁਸਾਂ ਅਜੇ ਡਿੱਠਾ ਨਹੀਂ ਸੋ ਵਾਸ਼ਨਾ ਆਪ ਕਹਿੰਦੇ ਹੋ ਠੀਕ ਵਾਸ਼ਨਾ ਮਨ ਤੋਂ ਉਪਜਦੀਆਂ ਹਨ ਪਰ ਅਨੰਤ ਦਾ ਸਰੀਰ ਤੇ ਮਨ ਹੀ ਨਹੀਂ ਫਿਰ ਵਾਸ਼ਨਾ ਕਿੱਥੋਂ ਉਪਜੂ ਉੱਥੇ ਉਹ ਵਾਸ਼ਨਾ ਹੀ ਨਹੀਂ ਜਿਨ੍ਹਾਂ ਦੇ ਅਸੀਂ ਜਾਣੂ ਹਾਂ ਉਸ ਅਨੰਤ ਵਿੱਚ ਜੋ ਹੁਕਮ ਹੈ ਉਹ ਸਰੀਰ ਧਾਰੀਆਂ ਦੀ ਵਾਸ਼ਨਾ ਤੁਲ ਨਹੀਂ ਹੈ ਜੋ ਵਿਕਾਰ ਰੂਪ ਹਨ ਨਿਰਵਿਕਾਰ ਦੀ ਚੇਤਨ ਦਾ ਦੇ ਕ੍ਰਿਸ਼ਮੇ ਸਭੇ ਅਨੰਤ ਅਤੇ ਨਿਰਵਿਕਾਰ ਹਨ ਅੱਲਾਹ ਯਾਰ ਤਪੀ ਅੱਗੋਂ ਕਹਿ ਲਗਾ ਉਸ ਹੁਕਮ ਦੀ ਕੁਝ ਵਿਆਖਿਆ ਕਰੋਗੇ ਬਖਸ਼ਿਤ ਪਸ਼ਵੀ ਜੀ ਜਿਕੁਰ ब्रह्म रब परमेश्वर वर्णन ਨਹੀਂ ਹੋ ਸਕਦਾ ਉਸੇ ਤਰ੍ਹਾਂ ਉਸ ਦਾ ਹੁਕਮ ਵੀ ਦੱਸਿਆ ਨਹੀਂ ਜਾ ਸਕਦਾ ਲਾਗੇ ਬੈਠੇ ਬੋਧਮੁਨੀ ਜੀ ਪ੍ਰਸ਼ਨਵਾਚ ਪੁੱਛਦੇ ਹਨ ਭਲੇਵਾ ਹੈ ਜਦ ਨਿਰਵਾਨ ਹੋ ਗਿਆ ਉੱਥੇ ਕੋਈ ਫੁਰਨਾ ਮਾਤਰ ਨੇ ਤਦ ਹੁਕਮ ਕੀ ਤਪਸਵੀ ਜੀ ਨੇ ਉੱਤਰ ਦਿੱਤਾ ਜਿਸ ਨੂੰ ਤੁਸੀਂ ਹੁਕਮ ਆਖਦੇ ਹੋ ਜੋ ਦੇਸ਼ ਕਾਲ ਦੇ ਹੱਦ ਵਾਲੇ ਮਨਾਂ ਵਿੱਚ ਉਪਜਦਾ ਹੈ ਉਹ ਹੁਕਮ ਨਹੀਂ ਉਥੇ ਠੀਕ ਹੈ ਪਰੰਤੂ ਜੋ ਹੁਕਮ ਉਥੇ ਹੈ ਉਹ ਐਓ ਹੈ ਜਿਵੇਂ ਸਮੁੰਦਰ ਵਿੱਚ ਦਰਿਆ ਵਗਦੇ ਹਾਂ ਤੇ ਉਹ ਸਮੁੰਦਰ ਰੂਪ ਵੀ ਹੋਣ ਤਾਂ ਧਰਤੀ ਵਾਲੇ ਜਾਂ ਉਹਨਾਂ ਲੋਕਾਂ ਲਈ ਅਚੰਭਾ ਹੀ ਜਾਣ ਜਿਨ੍ਹਾਂ ਨੂੰ ਪਤਾ ਨਹੀਂ ਸੋਲਮੁਨੀ ਜੀ ਬੋਲੇ ਤਦ ਹੈ ਹੀ ਕੁਛ ਨਹੀਂ ਤਾ ਫਿਰ ਹੋਰ ਕੀ ਤਪਸ਼ਵੀ ਜੀ ਕਹਿਣ ਲੱਗੇ ਜੇ ਹੈ ਹੀ ਕੁਛ ਨਹੀਂ ਤਾਂ ਤੁਸੀਂ ਆਪਣੇ ਖਿਆਲ ਵਿੱਚ ਹੈ ਨਹੀਂ ਦਾ ਖਿਆਲ ਵਸਾ ਕੇ ਕਿਤਨਾ ਸਮਾਂ ਲਾ ਚੁੱਕੇ ਹੋ ਤੇ ਦੱਸੋ ਤੁਸੀਂ ਹੈ ਨਹੀਂ ਹੋ ਗਏ ਹੋ ਤੁਸੀਂ ਹੋ ਹੈ ਦੂਰ ਹੋਣ ਵਾਲਾ ਮਾਮਲਾ ਹੈ ਔਰ ਹੈ ਜਰੂਰ ਨਹੀਂ ਤੋ ਹੈ ਨਹੀਂ ਹੈ ਹੈ ਤੋ ਹੈ ਪ੍ਰਕਾਸ਼ ਦੀ ਹੈ ਇਸ ਹੈ ਦੀ ਅਨੰਤਤਾਈ ਚੇਤਨ ਹੈ ਤੇ ਆਪਣੇ ਕਿਸੇ ਰੰਗ ਵਿੱਚ ਹੈ ਜੋ ਮਨ ਬੁੱਧੀ ਤੋਂ ਪਰੇ ਹੈ ਹੈ ਵੇ ਸੱਜਣ ਜਨੋ ਇੱਕ ਗੱਲ ਵਿਚਾਰ ਲਓ ਔਰ ਇੱਕ ਗੱਲ ਆਪਣੇ ਮਨ ਵਿੱਚ ਧਾਰ ਲਓ ਇਹ ਜੋ ਮੈਂ ਹੁਕਮ ਦੀ ਗੱਲ ਦੱਸੀ ਹੈ ਮੇਰੇ ਲਈ ਤਾਂ ਪੱਕੀ ਯਕੀਨ ਵਾਲੀ ਹੈ ਕਿਸੇ ਸੰਸੇ ਪਰਮ ਦੀ ਉਸ ਵਿੱਚ ਵੀ ਰਤੀ ਮਾਤਰ ਥਾਂ ਨਹੀਂ ਮੈਂ ਅੱਖੀਂ ਡਿੱਠਾ ਹੈ ਹੱਡੀ ਵਰਤਿਆ ਤੇ ਕਹਿ ਰਿਹਾ ਹਾਂ ਜੋ ਮੇਰੇ ਅਨੁਭਵ ਵਿੱਚ ਆਇਆ ਪ੍ਰਤੱਖ ਅਨੁਭਵ ਕੀਤੀ ਗੱਲ ਦੱਸ ਰਿਹਾ ਹਾਂ ਪਰੰਤੂ ਜੇਕਰ ਤੁਸਾਂ ਨੂੰ ਸੰਸਹਿ ਹਨ ਤਾਂ ਇੱਕ ਗੱਲ ਦੀ ਵਿਚਾਰ ਕਰ ਲਵੋ ਮੈਨੂੰ ਕਿਸੇ ਪ੍ਰਕਾਰ ਦੀ ਤ੍ਰਿਸ਼ਨਾ ਨਹੀਂ ਫੁਰੀ ਕੋਈ ਉਦਕਰਕ ਸ਼ਕਤੀ ਮੇਰੇ ਅੰਦਰਲੇ ਦੀ ਉਤਪੰਨ ਨਹੀਂ ਹੋਈ ਚਿੱਤ ਬਿਲਕੁਲ ਨਿਰਵਰਤੀ ਵਿੱਚ ਹੈ त्याਗ ਵਿੱਚ ਹੈ ਆਪਣੇ ਅਨੰਤ ਜੀ ਦੇ ਇੱਕੋ ਮਿਲਾਪ ਰਸ ਵਿੱਚ ਲੀਨ ਹੈ ਦੂਜੀ ਗੱਲ ਮੇਰੇ ਕੰਮ ਹੈ ਅਰਥਾਤ ਮੇਰੇ ਜਾਣੇ ਦਾ ਉਥੇ ਕੀ ਫਲ ਜਾਂ प्रयोजन ਹੈ ਇਹ ਸੁਣ ਲਵੋ ਮੈਂ ਉਥੇ ਜਾ ਕੇ ਕੋਈ ਮਾਲਕੀ ਰਾਜ ਵਡਿਆਈ ਆਪਣੇ ਲਈ ਪੈਦਾ ਨਹੀਂ ਕਰਨੀ ਮੈਂ ਇੱਕ ਨਮੂਨੇ ਦਾ ਆਦਮੀ ਜਾਂ ਆਦਮੀ ਦਾ ਨਮੂਨਾ ਪੈਦਾ ਕਰਨਾ ਹੈ ਜਿਸ ਤੋਂ ਇਨਸਾਨ ਜਗਤ ਵਿੱਚ ਸੁખી ਹੋਵੇ ਤੀਜੀ ਗੱਲ ਇਹ ਹੈ ਕਿ ਮੈਨੂੰ ਇਹ ਵੀ ਦਿਸਦਿਆ ਹੈ ਇਸ ਸਰੀਰ ਨੁਕਤੇ ਤੋਂ ਖੇਦ ਹੀ ਖੇਦ ਮੇਰੇ ਉਦਾਲੇ ਆਉਣੇ ਹਨ ਜਿਸ ਘਰ ਦੇ ਵਿੱਚ ਪਹਿਲਾ ਦੁਖੀ ਦੁੱਖ ਦੇ ਸਪਣ ਉਸ ਘਰ ਜਵਲ ਤ੍ਰਿਸ਼ਨਾ ਦੀ ਕਦੇ ਰੁਚੀ ਹੀ ਨਹੀਂ ਹੋ ਸਕਦੀ ਬ੍ਰਹਮ ਰਿਸ਼ੀ ਜੀ ਬੋਲੇ हे ਪਰਮ ਪੂਜਿਓ ਮੈਂ ਅਕਸਰ ਕਈ ਵੇਰ ਬੇਨਤੀ ਕੀਤੀ ਹੈ ਕਿ ਤਿੰਨ ਕਾਲ ਜਗਤ ਹੋਇਆ ਹੀ ਨਹੀਂ ਇਸ ਫੁਰਨੇ ਮਾਤਰ ਦੀ ਉਪਾਦੀ ਨੂੰ ਮਾਰੋ ਤੇ ਰਸ ਲਓ ਕਾਦਾ ਜਗਤ ਤੇ ਜਗਤ ਨੂੰ ਕਾਦਾ ਦੁੱਖ ਜੇ ਦੁੱਖ ਨਹੀਂ ਤੇ ਸੁੱਖ ਕਾਦਾ ਕੌਣ ਜ਼ੁਲਮ ਤੇ ਕੌਣ ਕਾਇਰ ਕੌਣ ਇਥੇ ਵੀਰ ਹੈ ਸਭ ਮਨੋ ਕਲਪਨਾ ਹੈ ਇਹ ਕਲਪਨਾ ਹੀ ਦੁੱਖ ਰੂਪ ਹੈ ਬੰਧਨ ਰੂਪ ਹੈ ਇਹ ਫੁਰਨਾ ਹੀ ਵਿਆਪੀ ਵਿਅாதி ਤੇ ਕਈ ਉਪਅਧੀ ਰੂਪਾਂ ਵਿੱਚ ਵੰਡਿਆ ਹੋਇਆ ਹੈ ਛੱਡੋ ਖਿਆਲ ਕੋਈ ਹੁਕਮ ਨਹੀਂ ਇਥੇ ਕਾਨੂੰ ਇਸ ਪਰਮ ਬੀਤ ਰਾਗ ਦਸ਼ਾ ਨੂੰ ਛੱਡ ਕੇ ਮੁੜ ਜਗਤ ਜਾਲ ਵਿੱਚ ਪੈਰ ਧਰਦੇ ਹੋ ਬਖਸ਼ੀ ਤਪੀ ਜੀ ਬੋਲੇ ਵਿਚਾਰ ਕਰ ਲੋ ਮੇਰਾ ਤੁਹਾਡਾ ਫੁਰਨਾ ਤਾਂ ਫੁਰਨਾ ਹੋ ਸਕਦਾ ਹੈ ਪਰ ਹੁਕਮ ਫੁਰਨਾ ਨਹੀਂ ਜੇ ਇਹ ਤਾਂ ਹੁਕਮੇ ਵਾਂਗੂ ਅਗੰਮ ਹੈ ਅਗੰਮ ਪਰ ਦਲੀਲ ਕੀ ਦਲੀਲ ਸੋਚ ਵਿਚਾਰ ਸਾਰੀ ਮਨਾਂ ਦੀ ਹੈ ਮਨ ਦੇਸ਼ ਕਾਲ ਵਿੱਚ ਹੈ ਮਨ ਹੱਦਬੰਦੀ ਵਿੱਚ ਹੈ ਮਨ ਅੰਤ ਵਿੱਚ ਹੈ ਇਸ ਦੀ ਪਰਖ ਤੇ ਕਿਸਵੱਟੀ ਅੰਤ ਵਾਲੇ ਮਾਮਲਿਆਂ ਦੀ ਕਿਸੇ ਹੱਦ ਤੱਕ ਟੂ ਮਾਤਰਤਾ ਹੋ ਸਕਦੀ ਹੈ ਅਨੰਤ ਵਿੱਚ ਇਹ ਹਾਵੀ ਨਹੀਂ ਹੋ ਸਕਦੀ ਮੈਂ ਚਾਹੁੰਦਾ ਹਾਂ ਕਿ ਕਿਸੇ ਤਰ੍ਹਾਂ ਆਪਣੇ ਅਨੰਤ ਵਿੱਚ ਪ੍ਰਾਪਤ ਹੋਈ ਸਾਖਿਆਤਕਰਤਾ ਨੂੰ ਆਪ ਦੇ ਸਾਹਮਣੇ ਰੱਖਾਂ ਬਿਆਨ ਕਰਾਂ ਪਰ ਆਖ ਨਹੀਂ ਸਕਦਾ ਮੇਰੀ ਇਸ ਵੇਲੇ ਦੀ ਬੁੱਧੀ ਤੇ ਮਨ ਮੈਨੂੰ ਹੋੜ ਰਿਹਾ ਹੈ ਕਿ ਨਾ ਜਾ ਮੇਰਾ ਚਿੱਤ ਜਾਣਨੋਂ ਨਹੀਂ ਹੈ ਪਰ ਹੁਕਮ ਮੈਂ ਕਿਵੇਂ ਕਹਾ ਕਿ ਹਾਲੀ ਜਾ ਸਕਦਾ ਹੁਕਮ ਅਮਿੱਟ ਅਮੜ ਹੈ ਤੇ ਸਤ ਹੈ ਸਾਰੇ ਬੋਲੇ ਰਲ ਕੇ ਚੰਗਾ ਸੂਰਜ ਅਸ ਦਾ ਵੇਲਾ ਹੋਇਆ ਹੈ ਹੁਣ ਪਧਾਰੀਏ ਫਿਰ ਵਿਚਾਰ ਸਹੀ ਸਾਰੇ ਸੱਜਣ ਉੱਠੇ ਨਮਸਕਾਰ ਕੀਤੀ ਤੇ ਆਪੋ ਆਪਣੀਆਂ ਗੁਫਾਵਾਂ ਅੰਦਰ ਚਲੇ ਗਏ ਸਾਰੇ ਆਪ ਨੂੰ ਆਪਣਾ ਸ਼ਰੋਮਣੀ ਮੰਨਦੇ ਹਨ ਤੇ ਸਾਰੇ ਇਸ ਬਾਤ ਦੇ ਕਾਇਲ ਹਨ ਕਿ ਜੇ ਅਸੀਂ ਤਾਂ ਤਪ ਕਰ ਰਹੇ ਹਾਂ ਕਿ ਸਾਨੂੰ ਬਖਸ਼ਿਸ਼ ਦਾ ਦਰ ਮਿਲੇ ਪਰ ਇਹਨਾਂ ਨੂੰ ਪਹਿਲੇ ਬਖਸ਼ਿਸ਼ ਹੋਈ ਹੈ ਤੇ ਫਿਰ ਤਪ ਇਹਨਾਂ ਦੇ سپرد ਹੋਇਆ ਹੈ ਅੱਜ ਸਾਰੇ ਹੈਰਾਨ ਹੋ ਗਏ ਹਨ ਕਿ ਹੁਣ ਇਹਨਾਂ ਨੂੰ ਫਿਰ ਬਖਸ਼ਿਸ਼ ਹੋਈ ਸਾਖਿਆਤ ਹੋਇਆ ਫੇਰ ਜਗਤ ਜਾਲ ਦੀ ਦੁਰਗਮ ਮੁਸ਼ਕਲ ਯਾਤਰਾ ਇਹਨਾਂ ਦੀ سپੁਰਦ ਹੋਈ ਜਿੱਥੇ ਬਰਫਾਂ ਬਰਫਾਂ ਪਈਆਂ ਹਨ ਉੱਥੇ ਨਾ ਸਰੋ ਫੁੱਲਣੀਆਂ ਨਾ ਤੋਰੀਆ ਨਾ ਸ਼ਗੂਫਾ ਨਾ ਤਿਕੂ ਫੁੱਲ ਖਿੜਨਾ ਨਾ ਕਣਕਾਂ ਨਿਸਰਨੀ ਹੈ ਕੀ ਪਤਾ ਹੈ ਕਿ ਬਸੰਤ ਨੇ ਪੈਰ ਪਾਏ ਹਨ ਕਿ ਅਜੇ ਛਿਆਲਾ ਹੀ ਛਿਆਲਾ ਠੰਡ ਭੰਨੀ ਜਾ ਰਹੀ ਹੈ ਹੁਣ ਬਰਫ ਨਹੀਂ ਪੈਂਦੀ ਇਹ ਰੁੱਤ ਫਰੀ ਦੀ ਨਿਸ਼ਾਨੀ ਹੈ ਜੇ ਪੰਘਾਰੇ ਪੈ ਗਏ ហេਠਾਂ ਕਣਕਾਂ ਦੇ ਪੰਘਾਰੇ ਦਿਸ ਪੈਣਗੇ ਕੋਈ ਸਿਓ ਆਦ ਕਬੂਤੇ ਵੀ ਸ਼ੂਫੇ ਛੱਡ ਦੇਣਗੇ ਪਰ ਇਹ ਵੀ ਨੀਵੇਂ ਆ ਪਹਾੜਾਂ ਦੀਆਂ ਵਾਦੀਆਂ ਵਿੱਚ ਉੱਚੇ ਪਹਾੜਾਂ ਦੀ ਤਾਂ ਗਤੀ ਹੀ ਹੋਰ ਹੈ ਉੱਚੇ ਪਹਾੜਾਂ ਦੀਆਂ ਵਾਦੀਆਂ ਵਿੱਚ ਪਰ ਹੁਣਾਲੇ ਜਾਂ ਬਰਸਾਤੇ ਹੀ ਪਰਖਰੀ ਰੁੱਤ ਹੁੰਦੀ ਹੈ ਹਾਰ ਸਾਵਣ ਤੇ ਭਾਦੋ ਹੀ ਉੱਚੀ ਥਾਂਈ ਜਾ ਸਕਦਾ ਇਹ ਸਮਝੋ ਉਥੇ ਦੀ ਬਸੰਤ ਹੈ ਸਤ ਸ੍ਰੇਂਗ ਦੀ ਬਰਫਾਨੀ ਧਰਤੀ ਸਾਵੀ ਸਾਵੀ ਹੋ ਗਈ ਹੈ ਅਨੰਤਰਾਂ ਦੇ ਰੰਗਾਂ ਦੇ ਫੁੱਲ ਖਿੜ ਰਹੇ ਹਨ ਅੱਜ ਧੁੱਪ ਖੂਬ ਚਮਕੀ ਹੈ ਸਰਦੀ ਘਟੀ ਹੈ ਸਾਰੇ ਸੱਜਣ ਉਸ ਤਪੂ ਭੂਮੀ ਤੇ ਫਿਰ ਇਕੱਠੇ ਹੋਏ ਹਨ ਫਿਰ ਗੱਲਬਾਤ ਛਿੜੀ ਹੈ ਇੱਕ ਤਪੀ ਜੀ ਨੇ ਗੱਲ ਨੂੰ ਇਉਂ ਛੇੜਿਆ हे ਸ਼੍ਰੋਮਣੀ ਜੀ ਉਸ ਦਿਨ ਦੀ ਗੱਲਬਾਤ ਮਗਰੋਂ ਮੇਰਾ ਦਿਲ ਬਹੁਤ ਸੋਚ ਵਿਚਾਰ ਵਿੱਚ ਰਿਹਾ ਰਾਤੀ ਇੱਕ ਸੁਪਨਾ ਨਹੀਂ ਇੱਕ ਹੋਰ ਤਰ੍ਹਾਂ ਦਾ ਝਲਕਾ ਵੱਜਾ ਹੈ ਸੁਪਨਾ ਨਹੀਂ ਕਹਿ ਸਕਦੇ ਮੈਨੂੰ ਬੁੱਧ ਜੀ ਮਹਾਰਾਜ ਦੇ ਦਰਸ਼ਨ ਹੋਏ ਆਖਣ ਲੱਗੇ ਤੁਸੀਂ ਬਖਸ਼ੇ ਤੱਪੀ ਜੀ ਨੂੰ ਰੋਕ ਨਾ ਪਾਓ ਉਹ ਕੁਝ ਬੜੇ ਚਿਰ ਉੱਚੇ ਅਸਲੇ ਦੇ ਲੋਕ ਹਨ ਪਰ ਉਹਨਾਂ ਨੇ ਜਾ ਕੇ ਇੱਕ ਬੜਾ ਭਾਰੀ ਲੋੜਿੰਦਾ ਕੰਮ ਕਰਨਾ ਹੈ ਐਸੀ ਕੰਮ ਤ੍ਰishna ਆਵਾਸ਼ਨਾ ਸਪੁਰਨਿਆਂ ਦੇ ਨਹੀਂ ਹੁੰਦੇ ਇਹ ਕਾਰਜ ਜਗਤ ਪ੍ਰਬੰਧ ਦੇ ਮਹਾ ਕਾਰਜ ਹਨ ਜੋ ਜਗਤ ਦੇ ਕੇਂਦਰ ਤੋਂ ਗਿਆਨ ਦੇ ਤੁਰੇ ਤੋਂ ਬ੍ਰਹਿਮੰਡ ਦੇ ਪਰਜੋਗਨਾਂ ਲਈ ਹੁੰਦੇ ਹਨ ਉਹਨਾਂ ਦਾ ਅੰਤ ਅਰਫਲ ਨਿਵਰਤੀ ਮੂਲਕ ਹੀ ਹੁੰਦਾ ਹੈ ਫਿਰ ਆਖਣ ਲੱਗੇ ਅਸੀਂ ਵੀ ਜਗਤ ਵਿੱਚ ਗਏ ਸਾਂ ਇਨਸਾਨੀਅਤ ਦਾ ਆਦਰਸ਼ ਅਸਾਂ ਵੀ ਕਾਇਮ ਕੀਤਾ ਆਪ ਨਮੂਨਾ ਬਣੇ ਤੇ ਹੋਰ ਬਣਾਏ ਅਤੇ ਇਹ ਨਮੂਨਾ ਟੌਰ ਵੀ ਦਿੱਤਾ ਇਸ ਨਮੂਨੇ ਵਿੱਚ ਇੱਕ ਤਾਂ ਚੇਤਨ ਕੇਂਦਰ ਨਾਲ ਸੁਰਤ ਦੀ ਚੋਬ ਨਹੀਂ ਸੀ ਦੂਜੇ ਜਗ ਵਰਤਾਰੇ ਵਿੱਚ ਮਰਦਉ ਪਨੇ ਦੀ ਅੰਚ ਘਟ ਸੀ ਇਸ ਕਰਕੇ ਸਜੇ ਸਜੇ ਕਮਜ਼ੋਰੀ ਤੇ ਗਰਾਓ ਇਸ ਨਾਲ ਰਲ ਮਿਲ ਗਏ ਬਸ ਫਿਰ ਰਸਮਾਂ ਰੀਤਾਂ ਰਖਾਵੇ ਰਹਿ ਗਏ ਹਿੰਦ ਵਿੱਚੋਂ ਇਹ ਮਤ ਦੂਰ ਹੀ ਹੋ ਗਿਆ ਹੋਰ ਨਹੀਂ ਥਾਏ ਕੋਮਲ ਹਨਰ ਔਰ ਉਥੋਂ ਦੇ ਪਹਿਲੇ ਮਰਦਉ ਆਦਰਸ਼ਾਂ ਨਾਲ ਰਲ ਕੇ ਸਾਡਾ ਮਤ ਹੁਣ ਥੋੜਾ ਬਹੁਤ ਚੱਲਦਾ ਰਿਹਾ ਹੈ ਹੁਣ ਅਨੰਤ ਵਿੱਚੋਂ ਇਹਨਾਂ ਪ੍ਰਤੀ ਜਾਣੇ ਦਾ ਹੁਕਮ ਹੋ ਰਿਹਾ ਹੈ ਸੋ ਏ ਜੀਓ ਆਪ ਜਰੂਰ ਜਾਓ ਬੁੱਧ ਜੀ ਵੀ ਆਖਦੇ ਹਨ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਾਮ ਹੇਠਾਂ ਗੁਰੂ ਜੋਤ ਜਗਤ ਵਿੱਚ ਜਾ ਕੇ ਆਦਰਸ਼ ਕਾਇਮ ਕਰ ਰਹੀ ਹੈ ਤ੍ਰਿਸ਼ਨਾ ਤੋਂ ਰਹਿਤ ਮਰਦਾਉ ਪੁਣੇ ਵਿੱਚ ਰਹਿ ਕੇ ਇਨਸਾਨੀਅਤ ਦੇ ਨਮੂਨੇ ਦਾ ਮਰਦ ਬਣ ਰਿਹਾ ਹੈ ਤੇ ਵੱਧ ਫੈਲ ਰਿਹਾ ਹੈ ਪਰੰਤੂ ਜਰਵਾਣੇ ਲੋਕ ਇਸ ਨਰਮੂਲੇ ਨੂੰ ਨਰਮੂਲ ਕਰਨ ਲੱਗੇ ਹੋਏ ਹਨ ਕਿਉਂ ਜੋ ਉਹਨਾਂ ਜ਼ਾਲਿਮਾਂ ਦਾ ਆਪਣਾ ਨਮੂਨਾ ਧੱਕੇ ਦਾ ਹੈ ਇਨਸਾਨੀਅਤ ਨੂੰ ਵੀ ਹੀਟ ਦਬਾ ਕੇ ਕੁਚਲਦਾ ਹੈ ਦੂਜੇ ਪਾਸੇ ਜੋ ਨਵਾਂ ਨਮੂਨਾ ਰੂਪ ਧਾਰੀ ਹੋਇਆ ਹੈ ਉਸ ਦੇ ਮਾਰੇ ਜਾਣ ਦਾ ਵੀ ਡਰ ਹੈ ਉਸ ਵਿੱਚ ਨਰਪੈਤਾ ਤਾਂ ਹੈ ਕੁਝ ਪਾਣ ਮਰਦਾਂ ਦੀ ਹੋਰ ਚਾੜ ਨਹੀਂ ਹੈ ਇਸ ਲਈ ਬਖਸ਼ੇ ਤਪੀ ਜੀ ਉਥੇ ਹੁਣ ਜਾਣਗੇ ਤਾਂ ਉਸ ਨਮੋਨੇ ਦੀ ਰੱਖਿਆ ਕਰਨਗੇ ਤੇ ਉਸ ਵਿੱਚ ਜੋ ਹੁਣ ਲੋੜ ਹੈ ਵਦਵੇਂ ਮਰਦਉਪਨੇ ਦੀ ਇਸ ਵੇ ਰੱਖਿਆ ਦੀ ਸੋ ਉਸ ਨੂੰ ਵਧਾਉਣਗੇ ਜੋਗਰਾਜ ਜੀ ਵੀ ਬੋਲੇ ਸੱਚ ਕਿਹਾ ਜੇ ਮੈਨੂੰ ਵੀ ਸਮਾਧੀ ਵਿੱਚ ਪ੍ਰਕਾਸ਼ ਹੋਇਆ ਹੈ ਪਹਿਲਾਂ ਗੋਰਖ ਜੀ ਦੇ ਦਰਸ਼ਨ ਹੋਏ ਕਹਿਣ ਲੱਗੇ ਜੋਗ ਦਾ ਆਦਰਸ਼ ਲੋਪ ਹੋ ਗਿਆ ਹੈ ਜੋ ਕੁਝ ਪਤੰਜਲੀ ਜੀ ਨੇ ਆਦਰਸ਼ ਵੱਧਾ ਉਸ ਦੇ ਨਮੂਨੇ ਦਾ ਆਦਮੀ ਵੀ ਨਹੀਂ ਮਿਲਦਾ ਰਾਜ yogi ਬੋਲੇ ਪੱਤਰੇ ਲੈ ਕੇ ਵਿਚਾਰ ਕਰਨੇ ਬਸ ਇੰਨਾ ਕੁਝ ਬਾਕੀ ਹੈ ਉਹ ਆਦਰਸ਼ ਜਿਸ ਦਾ ਨਮੂਨਾ ਨਾ ਮਿਲੇ ਆਪਣੇ ਸ਼ਾਸਤਰ ਤੇ ਪਰਯੋਜਨ ਸਮੇਤ ਲੋਪ ਸਮਝੋ ਅੱਜ ਵੀ ਗਿਆ ਕੱਲ ਵੀ ਗਿਆ ਨਿਰਾ ਹੱਟ ਯੋਗ ਵੀ ਹੁਣ ਘਟ ਗਿਆ ਹੈ ਜੇ ਹੈ ਤਾਂ ਨਾਟਕਾਂ ਛੇਟਕਾਂ ਦੀ ਰਹਿ ਗਿਆ ਹੈ ਜਗਤ ਚਾਲ ਵੀ ਹੋਰਵੇਂ ਹੋ ਰਹੀ ਹੈ ਇਸ ਲਈ ਕਿਸੇ ਭਾਰੇ ਨਮੂਨੇ ਦੀ ਲੋੜ ਹੈ ਔਰ ਉਹ ਮਰਦ ਦਾ ਨਮੂਨਾ ਪੁਰਖ ਵਿਸ਼ੇਸ਼ ਦੀ ਮਰਜ਼ੀ ਹੈ ਕਿ ਬਖਸ਼ਿਤ ਪਸ਼ਵੀ ਜੀ ਜਾ ਕੇ ਬਚਾ ਲੈਣ ਜੋ ਗੁਰੂ ਨਾਨਕ ਦੇਵ ਜੀ ਨੇ ਕਾਇਮ ਕੀਤਾ ਹੈ ਮੇਰੀ ਸੰਪਰਦਾ ਦੇ ਸਾਧ ਉਹਨਾਂ ਨਾਲ ਝਗੜੇ ਹਨ ਪਰ ਗੁਰੂ ਨਾਨਕ ਨੇ ਸਭ ਪਰ ਫਤੇ ਪਾ ਕੇ ਸੱਚੇ ਮਰਦ ਦਾ ਨਮੂਨਾ ਕਾਇਮ ਕਰਕੇ ਵਿਖਾ ਦਿੱਤਾ ਹੈ ਔਰ ਅੱਠੇ ਮਹਾਪੁਰਖ ਇਹੋ ਕੰਮ ਕਰ ਚੁੱਕੇ ਹਨ ਹੁਣ ਨੌਵੀਂ ਜੋਤ ਇਲਾਹੀ ਕੰਮ ਕਰ ਰਹੀ ਹੈ ਹਰ ਜੋਤ ਨੇ ਅਡ ਅਡ ਹਾਲਤਾਂ ਤੇ ਮੁਸ਼ਕਲਾਂ ਵਿੱਚ ਉਸ ਨਮੂਨੇ ਦੀ ਕਾਇਮੀ ਸੰਭਵ ਕਰਕੇ ਦੱਸੀ ਹੈ ਅੱਜ ਕੱਲ ਨੌਵੀਂ ਜੋਤ ਅਤਿ ਮੁਸ਼ਕਲਾਂ ਵਿੱਚ ਕੰਮ ਕਰ ਰਹੀ ਹੈ ਤੇ ਦਸਵੇਂ ਹੁਣ ਇਹ ਮਾਹਬਲੀ ਉਹ ਰੂਪ ਉਹ ਜੋਤ ਹੋ ਕੇ ਉਸ ਕੰਮ ਨੂੰ ਸਿਰੇ ਚੜ ਜਾਣਗੇ ਫਿਰ ਮੈਂ ਪਤੰਜਲ ਤੇ ਕਪਲਮੁਨੀ ਦੇ ਦਰਸ਼ਨ ਪਾਏ ਉਹ ਵੀ ਇਹੋ ਜੇ ਵਾਕ ਹੀ ਬੋਲ ਰਿਹਾ ਸ। ਸੰਿਆਸ ਹਾਲ ਮੁਨੀ ਜੀ ਕਹਿਣ ਲੱਗੇ ਅਸ ਚਰਜ ਹੈ ਸਜਣੋ। ਮੈਨੋ ਵੀ ਦਰਸ਼ਨ ਹੋਏ। ਔਰ ਉਹ ਦਰਸ਼ਨ ਸ਼ਿਵ ਜੀ ਦੇ ਸਨ। ਆਖਣ ਲੱਗੇ ਕਿ ਨਾ ਰੋਕੋ ਦੁਸ਼ਤ ਦਮਨ ਨੂੰ। ਉਹ ਜ਼ੁਲਮ ਵਿੱਚ ਮਹਾਨ ਕਾਰਜ ਕਰਨ ਚੱਲੇ ਹਾਂ। ਨਿਰਾ ਵਿਦਾਤ ਸੰਿਆਸ ਵਿੱਚ ਲੈ ਗਿਆ ਹੈ। ਪਰ ਜਾ ਮਹਾਪੁਰਖਾਂ ਤੋਂ ਖਾਲੀ ਹੋ ਕੇ ਦੁੱਖ ਭਾਰੀ ਹੈ ਲੋੜ ਹੈ ਨਵੇਂ ਆਦਰਸ਼ ਇਨਸਾਨ ਦੀ ਜੋ ਆਪ ਸਿਰੇ ਚੜਨਗੇ ਫਿਰ ਵਿਸ਼ਨਾਸ ਜੀ ਬੋਲੇ ਮੈਨੂੰ ਵੀ ਅਜ ਦਰਸ਼ਨ ਮਿਲੇ ਤੇ ਉਹ ਦਰਸ਼ਨ ਕ੍ਰਿਸ਼ਨ ਦੇਵ ਜੀ ਦੇ ਸਨ ਆਖਣ ਲੱਗੇ ਤੁਸੀਂ ਆਪਣੇ ਕਲਿਆਣ ਅਰਥ ਤਪ ਕਰ ਰਹੇ ਹੋ ਪਰੰਤੂ ਜਗਤ ਪ੍ਰਬੰਧ ਦੀ ਸੋਝੀ ਸੰਪੂਰਨ ਹੋ ਚੁੱਕੇ ਪਰਮ ਪਦ ਨੂੰ ਅਪੜੇ ਹੋਏ ਲੋਕਾਂ ਨੂੰ ਹੀ ਹੁੰਦੀ ਹੈ ਆਪਣੇ ਆਪਣੇ ਵਕਤ ਜਗਤ ਵਿੱਚ ਉਪਰੋ ਮਾਂ ਪੁਰਖ ਜਾ ਕੇ ਕੰਮ ਕਰਦੇ ਹਨ ਪਰ ਕੋਈ ਨਾ ਕੋਈ ਗੱਲ ਉਸ ਮਰਦ ਦੇ ਨਮੂਨੇ ਵਿੱਚ ਕਸਰ ਦੀ ਪੈ ਕੇ ਗਰਾਉ ਕਰ ਦਿੰਦੀ ਹੈ ਪਰ ਯੋਜਨ ਅਮਰੀ ਇਹ ਹੈ ਕਿ ਹਰ ਸ਼ੈ ਖਿੜੇ ਔਰ ਆਪਣੇ ਕਮਾਲ ਨੂੰ ਅਪੜੇ ਇਨਸਾਨ ਇਸ ਵੇਲੇ ਜਗਤ ਵਿੱਚ ਆਪਣੇ ਕਮਾਲ ਤੇ ਨਹੀਂ ਹੈ ਦੇਖੋ ਇੱਕ ਕੁਦਰਤੀ ਗੁਲਾਬ ਦਾ ਬੂਟਾ ਜਦ ਖੇੜੇ ਵਿੱਚ ਹੈ ਤਾਂ ਇਹ ਉਹਦੇ ਕਮਾਲ ਦੀ ਦਸ਼ਾ ਹੈ ਪਰ ਆਦਮੀ ਜਾਂ ਮਾਰ ਖਾ ਰਿਹਾ ਹੈ ਯਾ ਮਾਰ ਦੇ ਰਿਹਾ ਹੈ ਅਗੰਮੀ ਖੇੜੇ ਵਿੱਚ ਲਹਿ ਲਹਾ ਆਉਂਦਾ ਆਪਣੇ ਇਨਸਾਨੀ ਕਮਾਲ ਵਿੱਚ ਝੂਮਦਾ ਇਨਸਾਨ ਨਹੀਂ ਦਿਸਦਾ